ਸਤਲੁਜ ਦੇ ਕੰਢੇ ਦੇ ਉੱਤੇ ਅੰਗਰੇਜ਼ਾਂ ਤੇ ਸਿੱਖਾਂ ਦੀ ਲੜਾਈ ਹੋਈ, ਪਰ ਹੋਈ ਕਿਉਂ ਸੀ? ਕਿਹਨਾਂ ਕਾਰਨਾਂ ਕਰਕੇ ਇਹ ਅੱਗ ਭੜਕੀ ਤੇ ਕਿਹਨਾਂ ਬੰਦਿਆਂ ਨੇ ਇਹਨੂੰ ਹਵਾ ਦਿੱਤੀ ਸੀ? ਕੀ ਇਹ ਲੜਾਈ ਅਚਨਚੇਤ ਵਿੱਚ ਛਿੜੀ ਸੀ ਜਾਂ ਫਿਰ ਇਸ ਨੂੰ ਜਾਣਬੁੱਝ ਕੇ ਕਰਵਾਇਆ ਗਿਆ? sikh itihas ਪੜ੍ਹੀਏ ਤਾਂ ਪਤਾ ਲੱਗਦਾ ਸਿੱਖ ਇੱਕ ਜਮਾਂਦਰੂ ਸਿਪਾਹੀ ਹੈ ਤੇ ਇਹ ਸਿਧਾਂਤ ਅਜੇ ਤੱਕ ਕਾਇਮ ਹੈ। ਇਹ ਦੁਨੀਆ ਦੇ ਕਾਰ ਵਿਹਾਰ ਕਰਦੇ ਹੋਏ ਵੀ ਗਾਤਰੇ ਦੇ ਵਿੱਚ ਕਿਰਪਾਨ ਰੱਖਦੇ ਨੇ, ਜੋ ਇਸ ਦੇ ਸ਼ੁਭ ਤੇ ਨਿਸ਼ਾਨੇ ਦਾ ਪ੍ਰਗਟ ਸਬੂਤ। ਤੇ ਫਿਰ ਫੌਜ ਦੇ ਵਿੱਚ ਦੂਹਰੇ ਅਫਸਰ ਬਣਨ ਲੱਗ ਗਏ, ਇੱਕ ਤਾਂ ਜਿਹੜਾ ਬਾਦਸ਼ਾਹ ਦੇ ਵੱਲੋਂ ਥਾਪਿਆ ਹੋਇਆ ਤੇ ਦੂਜਾ ਆਪਣੇ ਆਪ ਫੌਜ ਦੇ ਵੱਲੋਂ ਚੁਣਿਆ ਹੋਇਆ ਅਫਸਰ, ਜਿਨ੍ਹਾਂ ਨੂੰ ਫੌਜੀ ਪੰਚ ਕਹਿੰਦੇ ਸੀ। ਉਹਨਾਂ ਨੇ ਬਲ ਦਾ ਪ੍ਰਯੋਗ ਨਹੀਂ ਕੀਤਾ, ਦਿਮਾਗ ਨਾਲ ਲੜਾਈਆਂ ਲੜੀਆਂ ਅੰਗਰੇਜ਼ਾਂ ਨੇ। ਤੇ ਅੰਗਰੇਜ਼ਾਂ ਨੇ ਐਸੀ ਦਿਮਾਗ ਦੀ ਚਾਲ ਚੱਲੀ ਕਿ ਡੋਗਰਿਆਂ ਨੂੰ ਐਡੇ ਵੱਡੇ ਵੱਡੇ ਲਾਲਚ ਦਿੱਤੇ ਕਿ ਖਾਲਸਾ ਰਾਜ ਦੇ ਥੰਮ ਇੱਕ ਇੱਕ ਕਰਕੇ ਗਿਰਦੇ ਗਏ। ਕੰਵਰ ਨੌ ਨਿਹਾਲ ਸਿੰਘ ਦੀ ਮੌਤ ਪਿੱਛੋਂ ਸਰ ਵਿਲੀਅਮ ਮੈਕਨਾਟਨ ਨੇ ਲਾਰਡ ਆਕਲੈਂਡ ਨੂੰ ਪੰਜਾਬ ਬਾਰੇ ਕਿਹਾ ਕਿ ਤਿੰਨ ਧਿਰਾਂ ਅੰਗਰੇਜ਼, ਸਿੱਖ ਤੇ ਅਫਗਾਨ ਦੀ ਆਪਸ ਦੀ ਸੁਲ੍ਹਾ ਟੁੱਟ ਚੁੱਕੀ ਹੈ। ਸਾਫ਼ ਹੈ ਕਿ ਲਾਰਡ ਸਾਹਿਬ ਨੂੰ ਪਹਿਲਾਂ ਹੀ ਪਤਾ ਸੀ ਕਿ ਲੜਾਈ ਕਦ ਹੋਵੇਗੀ। ਹੁਣ ਸੋਚੋ, ਇਹ ਲੜਾਈ ਅਚਨਚੇਤ ਹੋਈ ਜਾਂ ਗਿਣ ਮਿੱਥ ਕੇ ਹੋਈ? ਹੁਣ ਅੰਗਰੇਜ਼ੀ ਫੌਜ ਸਤਲੁਜ ਵੱਲ ਵਧ ਰਹੀ ਹੈ ਤੇ ਉਸ ਨੇ ਪੰਜਾਬ ਉੱਤੇ ਚੜ੍ਹਾਈ ਕਰਨ ਦਾ ਪੱਕਾ ਮਨ ਬਣਾ ਲਿਆ। ਫਿਰੋਜ਼ਪੁਰ ਅੰਗਰੇਜ਼ੀ ਬੈਂਕਾਂ ਵਿੱਚ ਜੋ ਰਾਜਾ ਸੁਚੇਤ ਸਿੰਘ ਦਾ ਅਠਾਰਾਂ ਲੱਖ ਰੁਪਈਆ ਲਾਹੌਰ ਦਰਬਾਰ ਦੇ ਕਈ ਵਾਰ ਮੰਗਣ ਦੇ ਉੱਤੇ ਵੀ ਅੰਗਰੇਜ਼ਾਂ ਨੇ ਨਾ ਕਰਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Sikh Universe ਚੈਨਲ ਤੇ ਮੈਂ ਆ ਪਰਮਿੰਦਰ ਸਿੰਘ। ਗੱਲ ਕਰ ਰਹੇ ਹਾਂ sikh raj ਕਿਵੇਂ ਗਿਆ। ਇਸ ਦੀਆਂ ਛੇ ਕੜੀਆਂ ਅਸੀਂ ਲਗਾਤਾਰ ਜਾਰੀ ਕਰ ਚੁੱਕੇ ਹਾਂ। ਉਹਨਾਂ ਵਿੱਚ ਅਸੀਂ ਦੱਸਿਆ ਕਿ maharaja ranjit singh ਦਾ ਵਿਸ਼ਾਲ ਰਾਜ, ਜਿਸ ਦੇ ਲਗਾਤਾਰ ਕਿਵੇਂ ਥੰਬ ਗਿਰਦੇ ਗਏ, Maharaja Ranjit Singh ਦਾ ਕਿਵੇਂ ਅਕਾਲ ਚਲਾਣਾ ਹੋਇਆ, ਕਿਵੇਂ ਖੜਕ ਸਿੰਘ ਨੂੰ ਮਾਰਿਆ ਗਿਆ, ਕਿਵੇਂ ਨੌ ਨਿਹਾਲ ਨੂੰ ਤਖਤ ਤੇ ਬਿਠਾਇਆ ਗਿਆ, ਮਹਾਰਾਣੀ ਚੰਦ ਕੌਰ ਦੇ ਨਾਲ ਕੀ ਕੁਝ ਹੁੰਦਾ, ਸ਼ੇਰ ਸਿੰਘ ਦੇ ਨਾਲ ਕੀ ਕੁਝ ਹੁੰਦਾ ਤੇ ਡੋਗਰੇ ਕਿਵੇਂ ਦੀਆਂ ਚਾਲਾਂ ਚੱਲਦੇ ਨੇ ਤੇ ਅੰਗਰੇਜ਼ ਪੰਜਾਬ ਵਿੱਚ ਕਿਵੇਂ ਆਉਂਦੇ ਆ। ਤੇ ਅੱਜ ਦੇ ਅਧਿਆਏ ਦੇ ਵਿੱਚ ਅਸੀਂ ਦੱਸਾਂਗੇ ਸਿੱਖਾਂ ਦੀ ਸਮੁੰਦਰੀ ਕੰਢੇ ਦੇ ਉੱਤੇ ਅੰਗਰੇਜ਼ਾਂ ਦੇ ਨਾਲ ਕਿਵੇਂ ਲੜਾਈ ਹੋਈ ਸੀ। ਸਤਲੁਜ ਦੇ ਕੰਢੇ ਦੇ ਉੱਤੇ ਅੰਗਰੇਜ਼ਾਂ ਤੇ ਸਿੱਖਾਂ ਦੀ ਲੜਾਈ ਹੋਈ, ਪਰ ਹੋਈ ਕਿਉਂ ਸੀ? ਕਿਹਨਾਂ ਕਾਰਨਾਂ ਕਰਕੇ ਇਹ ਅੱਗ ਭੜਕੀ ਤੇ ਕਿਹਨਾਂ ਬੰਦਿਆਂ ਨੇ ਇਹਨੂੰ ਹਵਾ ਦਿੱਤੀ ਸੀ? ਕੀ ਇਹ ਲੜਾਈ ਅਚਨਚੇਤ ਵਿੱਚ ਛਿੜੀ ਸੀ ਜਾਂ ਫਿਰ ਇਸ ਨੂੰ ਜਾਣਬੁੱਝ ਕੇ ਕਰਵਾਇਆ ਗਿਆ? ਇਹਨਾਂ ਸਾਰੀਆਂ ਗੱਲਾਂ ਦੇ ਉੱਤਰ ਭਾਲਣ ਤੋਂ ਪਹਿਲਾਂ ਦੋ ਗੱਲਾਂ ਸਮਝ ਲਓ। ਇੱਕ ਗੱਲ ਹੈ ਖਾਲਸਾ ਫੌਜ ਤੇ ਦੂਜੀ ਹੈ ਅੰਗਰੇਜ਼ਾਂ ਦੀ ਨੀਤੀ ਦੀ ਗੱਲ। ਪਹਿਲੇ ਆਪਾਂ ਤੁਹਾਨੂੰ ਦੱਸ ਦਿੰਨੇ ਆ ਖਾਲਸਾ ਫੌਜ ਦੇ ਬਾਰੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੁਰਦਾ ਹਿੰਦੁਸਤਾਨ ਦੇ ਵਿੱਚ ਇੱਕ ਨਵਾਂ ਅਣਖੀ ਜੀਵਨ ਪੈਦਾ ਕਰਨ ਵਾਸਤੇ ਖਾਲਸਾ ਪੰਥ ਇੱਕ ਫੌਜ ਭਾਈਚਾਰਾ ਸਾਜਿਆ, ਜੋ ਪਿਆਰ ਅਤੇ ਕਿਰਪਾਨ ਦੇ ਆਸਰੇ ਜਿਉਣ ਦਾ ਹਾਮੀ ਹੋਇਆ। sikh itihas ਪੜ੍ਹੀਏ ਤਾਂ ਪਤਾ ਲੱਗਦਾ ਸਿੱਖ ਇੱਕ ਜਮਾਂਦਰੂ ਸਿਪਾਹੀ ਹੈ ਤੇ ਇਹ ਸਿਧਾਂਤ ਅਜੇ ਤੱਕ ਕਾਇਮ ਹੈ। ਇਹ ਦੁਨੀਆ ਦੇ ਕਾਰ ਵਿਹਾਰ ਕਰਦੇ ਹੋਏ ਵੀ ਗਾਤਰੇ ਦੇ ਵਿੱਚ ਕਿਰਪਾਨ ਰੱਖਦੇ ਨੇ, ਜੋ ਇਸ ਦੇ ਸ਼ੁਭ ਤੇ ਨਿਸ਼ਾਨੇ ਦਾ ਪ੍ਰਗਟ ਸਬੂਤ ਨੇ। ਵਪਾਰ ਸਮਝਣ ਵਾਸਤੇ ਜਰਾ ਪੁਰਾਣੇ ਪੱਤਰਿਆਂ ਨੂੰ ਫਰੋਲ ਲੈਂਦੇ ਹਾਂ। ਘਰੋਂ ਘਰੀ ਕਾਰ ਵਿਹਾਰ ਕਰਨ ਵਾਲੇ ਸਿੰਘ ਮਹਾਰਾਜਾ ਦੇ ਜਦੋਂ ਦਰਸ਼ਨ ਕਰਨ ਆਉਂਦੇ ਸੀ ਤਾਂ ਉੱਥੇ ਅੱਗੇ ਪਹਾੜੀ ਰਾਜਿਆਂ ਦੇ ਨਾਲ ਤੇ ਮੁਗਲ ਫੌਜਾਂ ਦੇ ਨਾਲ ਯੁੱਧ ਛਿੜ ਪੈਂਦਾ ਸੀ, ਤਾਂ ਇਹ ਮੱਥਾ ਟੇਕਣ ਆਏ ਸਿੱਖ ਆਪਣੇ ਮਿਆਨਾਂ ਦੇ ਵਿੱਚੋਂ ਤਲਵਾਰਾਂ ਕੱਢ ਕੇ ਰਣ ਤੱਤੇ ਵਿੱਚ ਵੜ ਜਾਂਦੇ। ਤਨਖਾਹਾਂ ਵਾਸਤੇ ਨਹੀਂ, ਨਾ ਮੁਲਕ ਫਤਿਹ ਕਰਨ ਵਾਸਤੇ ਤੇ ਨਾ ਦੁਸ਼ਮਣ ਨੂੰ ਹਰਾਉਣ ਵਾਸਤੇ ਜਾਂ ਰਾਜ ਸੰਭਾਲਣ ਵਾਸਤੇ, ਕੇਵਲ ਅਣਖੀ ਬੰਦਿਆਂ ਵਾਂਗ ਮਰਨ ਵਾਸਤੇ ਤਲਵਾਰਾਂ ਕੱਢ ਲੈਂਦੇ ਸੀ। ਜਿਹੜੀ ਕੌਮ ਇੰਨੀ ਗੱਲ ਬਦਲੇ ਮਰਨ ਲਈ ਤਿਆਰ ਹੋ ਜਾਂਦੀ ਹੈ, ਉਸ ਦੀ ਗੈਰਤ ਤੇ ਬਹਾਦਰੀ ਦਾ ਅੰਦਾਜ਼ਾ ਲਗਾਉਣਾ ਔਖਾ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦੱਖਣ ਨੂੰ ਚਲੇ ਜਾਂਦੇ ਨੇ ਤੇ ਸਿੱਖਾਂ ਦੀ ਜਿਹੜੀ ਕਿਰਪਾਨ ਹੈ ਥੋੜਾ ਚਿਰ ਇੱਥੇ ਸਾਹ ਲੈਣ ਵਾਸਤੇ ਮਿਆਨ ਅੰਦਰ ਜਾਂਦੀ ਹੈ, ਤੇ ਜਿਸ ਤੋਂ ਬਾਅਦ ਫਿਰ ਬਾਬਾ ਬੰਦਾ ਸਿੰਘ ਬਹਾਦਰ Punjab ਵਿੱਚ ਪੈਰ ਪਾਉਂਦੇ ਆ। ਸਿੱਖ ਸਾਰੇ ਕੰਮਕਾਰ ਛੱਡ ਕੇ ਉਹਨਾਂ ਦੀ ਫੌਜ ਵਿੱਚ ਰਲ ਜਾਂਦੇ ਆ। ਇਹ ਟੁੱਟੀਆਂ ਹੋਈਆਂ ਤਲਵਾਰਾਂ, ਖੰਡੇ, ਨੇਜੇ ਲੈ ਕੇ ਸਤਿ ਸ਼੍ਰੀ ਅਕਾਲ ਦੇ ਜੈਕਾਰੇ ਬੁਲਾਉਂਦੇ ਹੋਏ, ਰਾਜ ਕਰੇਗਾ ਖਾਲਸਾ ਦੇ ਗੀਤ ਗਾਉਂਦੇ ਹੋਏ ਮੈਦਾਨ ਵਿੱਚ ਗੱਜਦੇ ਨੇ। ਸ਼ੇਰੇ ਪੰਜਾਬ Maharaja Ranjit Singh ਦਾ ਸਮਾਂ ਵੀ ਆਉਂਦਾ। ਉਸ ਨੇ ਸਿੱਖੀ ਸੁਭਾਅ ਨੂੰ ਸਮਝਿਆ ਤੇ ਖਾਲਸਾ ਫੌਜ ਨੂੰ ਇੰਨੀ ਤਰੱਕੀ ਦਿੱਤੀ ਜਿਸ ਦੀ ਸ਼ਾਨ ਤੇ ਰੋਬ ਵੇਖ ਕੇ ਦੁਨੀਆ ਦੀਆਂ ਵੱਡੀਆਂ ਵੱਡੀਆਂ ਤਾਕਤਾਂ ਉਸ ਨਾਲ ਯਾਰਾਨਾ ਲਾਉਣ ਵਾਸਤੇ ਤਰਲੇ ਮਿੰਨਤਾਂ ਕਰਦੀਆਂ ਸੀ। ਇਹ ਬਲੀਦਾਨ ਫੌਜ Maharaja Ranjit Singh ਦੇ ਕਰੜੇ ਹੱਥਾਂ ਵਿੱਚੋਂ ਨਿਕਲੀ। ਇਹ ਬਲਵਾਨ ਫੌਜ Maharaja Ranjit Singh ਦੇ ਕਰੜੇ ਹੱਥਾਂ ਵਿੱਚੋਂ ਨਿਕਲੀ ਤਾਂ ਹੌਲੀ-ਹੌਲੀ ਖੁਦ ਮੁਖਤਿਆਰ ਹੋਣ ਲੱਗੀ। ਧਾਰਮਿਕ ਅਸੂਲ ਅਨੁਸਾਰ ਜੋ ਪੰਜਾਂ ਪਿਆਰਿਆਂ ਵਾਲਾ ਸਿਲਸਿਲਾ ਫੌਜਾਂ ਵਿੱਚ ਚੱਲਿਆ ਆਉਂਦਾ ਸੀ, ਉਹ ਸਹਿਜੇ ਸਹਿਜੇ ਮੁਲਕੀ ਕੰਮਾਂ ਦੇ ਵਿੱਚ ਹਿੱਸਾ ਲਾਉਣ ਲੱਗ ਪਿਆ। ਪੰਚਾਇਤਾਂ ਦਾ ਰੂਪ ਧਾਰਨ ਕਰ ਲਿਆ ਸਿੱਖ ਫੌਜ ਨੇ ਤੇ ਫਿਰ ਫੌਜ ਦੇ ਵਿੱਚ ਦੂਹਰੇ ਅਫਸਰ ਬਣਨ ਲੱਗ ਗਏ। ਇੱਕ ਤਾਂ ਜਿਹੜਾ ਬਾਦਸ਼ਾਹ ਦੇ ਵੱਲੋਂ ਥਾਪਿਆ ਹੋਇਆ ਤੇ ਦੂਜਾ ਆਪਣੇ ਆਪ ਫੌਜ ਦੇ ਵੱਲੋਂ ਚੁਣਿਆ ਹੋਇਆ ਅਫਸਰ, ਜਿਨ੍ਹਾਂ ਨੂੰ ਫੌਜੀ ਪੰਚ ਕਹਿੰਦੇ ਸੀ। ਖਾਲਸਾ ਫੌਜ ਦੀ ਤਾਕਤ ਇੰਨੀ ਵੱਧ ਗਈ ਸੀ ਕਿ ਸਰਦਾਰ ਜਵਾਹਰ ਸਿੰਘ ਦੇ ਮਰਨ ਪਿੱਛੋਂ ਕੋਈ ਵਜ਼ੀਰ ਬਣਨ ਨੂੰ ਤਿਆਰ ਨਹੀਂ ਸੀ। ਗੁਲਾਬ ਸਿੰਘ, ਤੇਜ ਸਿੰਘ, ਲਾਲ ਸਿੰਘ, ਇਹਨਾਂ ਕਿਸੇ ਦਾ ਵੀ ਹੌਸਲਾ ਨਹੀਂ ਪਿਆ ਕਿ ਉਹ ਵਜ਼ੀਰ ਬਣ ਕੇ ਖਾਲਸਾ ਫੌਜ ਨੂੰ ਕਾਬੂ ਕਰ ਸਕੇ। ਇੰਨੀ ਤਾਕਤ ਵੱਧ ਗਈ ਸੀ ਖਾਲਸਾ ਫੌਜ ਦੀ। ਹੁਣ ਤੁਸੀਂ ਸੋਚੋ ਵੀ ਇਹੋ ਜਿਹੀ ਆਪ ਮੁਹਾਰੀ ਬਲਵਾਨ ਤੇ ਕੇਵਲ ਲੜਨ ਵਾਸਤੇ ਲੜਾਈ ਸਹੇੜਨ ਵਾਲੀ ਫੌਜ ਨੂੰ ਯੁੱਧ ਵਾਸਤੇ ਵੰਗਾਰੋਗੇ ਤਾਂ ਲੜਾਈ ਕਿਵੇਂ ਟਲ ਸਕਦੀ ਹੈ?
ਹੁਣ ਥੋੜ੍ਹਾ ਜਿਹਾ ਆਪਾਂ ਅੰਗਰੇਜ਼ਾਂ ਦੀ ਨੀਤੀ ਨੂੰ ਵੀ ਸਮਝ ਲੈਂਦੇ ਹਾਂ, ਉਹ ਕਿਸ ਨੀਤੀ ਨਾਲ ਕੰਮ ਕਰ ਰਹੇ ਸੀ। ਇਹ ਪਹਿਲਾਂ ਵਪਾਰ ਦੀ ਨੀਤੀ ਦੇ ਨਾਲ ਪੂਰਬੀ ਹਿੰਦ ਦੇ ਵਿੱਚ ਬੈਠੇ ਸੀ ਆ ਕੇ ਵਪਾਰ ਕਰਨ। ਹੋਰ ਵੀ ਕੁਝ ਯੂਰਪੀ ਦੇਸ਼ਾਂ ਨੇ ਇੱਥੇ ਸੁਦਾਗਰੀ ਆਰੰਭੀ ਸੀ, ਪਰ ਸਾਰਿਆਂ ਦੇ ਵਿੱਚੋਂ ਮਸ਼ਹੂਰ ਦੋ ਲੋਕ ਹੋਏ, ਅੰਗਰੇਜ਼ ਤੇ ਫਰਾਂਸੀਸੀ। ਜਿਉਂ-ਜਿਉਂ ਇਹਨਾਂ ਦਾ ਕੰਮ ਵੱਧਦਾ ਗਿਆ, ਤਿਉਂ-ਤਿਉਂ ਪ੍ਰਬੰਧ ਵਾਸਤੇ ਇਹ ਪੁਲਿਸ ਦੀ ਗਿਣਤੀ ਵੀ ਵਧਾਉਣ ਲੱਗ ਗਏ। ਇਹਨਾਂ ਦੋਹਾਂ ਦੀ ਆਪਸ ਦੇ ਵਿੱਚ ਲੱਗਦੀ ਸੀ ਤੇ ਅੰਤ ਲੜਾਈ ਝਗੜੇ ਤੱਕ ਨੌਬਤ ਪਹੁੰਚ ਗਈ ਅੰਗਰੇਜ਼ਾਂ ਤੇ ਫਰਾਂਸੀਸੀਆਂ ਦੇ ਵਿੱਚ। ਫਿਰ ਪੁਲਿਸ ਦੇ ਨਾਲ-ਨਾਲ ਫੌਜ ਦੀ ਵੀ ਲੋੜ ਪਈ ਤੇ ਉਧਰ ਔਰੰਗਜ਼ੇਬ ਪਿੱਛੇ ਮੁਗਲਾਂ ਦੀ ਤਾਕਤ ਦਿਨੋਂ ਦਿਨ ਘਟਦੀ ਜਾ ਰਹੀ ਸੀ ਤੇ ਅੰਤ ਕੇਵਲ ਨਾਮਧਾਰਿਕ ਬਾਦਸ਼ਾਹ ਰਹਿ ਗਏ ਸੀ ਤੇ ਦੂਰ ਦੇ ਸੂਬੇ ਮੁਖਤਿਆਰ ਹੋ ਗਏ। ਹਿੰਦੁਸਤਾਨ ਕਈ ਛੋਟੀਆਂ-ਛੋਟੀਆਂ ਤਾਕਤਾਂ ਦੇ ਵਿੱਚ ਵੰਡਿਆ ਗਿਆ। ਅੰਗਰੇਜ਼ਾਂ ਨੇ ਫਰਾਂਸੀਸੀਆਂ ਨੂੰ ਹਿੰਦ ਦੇ ਵਿੱਚੋਂ ਮਾਰ ਭਜਾਇਆ ਤੇ ਫੇਰ ਸਹਿਜੇ ਸਹਿਜੇ ਹਿੰਦੀ ਨਵਾਬਾਂ ਤੇ ਰਾਜਿਆਂ ਦੇ ਝਗੜਿਆਂ ਦੇ ਵਿੱਚ ਹਿੱਸਾ ਲੈਣ ਲੱਗ ਗਏ ਅੰਗਰੇਜ਼। ਹੌਲੀ ਹੌਲੀ ਫੌਜ ਦੀ ਗਿਣਤੀ ਵਧਣ ਲੱਗ ਗਈ ਤੇ ਦੇਸ਼ ਦੇ ਕੁਝ ਥੋੜ੍ਹੇ ਜਿਹੇ ਹਿੱਸੇ ਦੇ ਉੱਤੇ ਅੰਗਰੇਜ਼ਾਂ ਨੇ ਕਬਜ਼ਾ ਵੀ ਕਰ ਲਿਆ। ਈਸਟ ਇੰਡੀਆ ਕੰਪਨੀ, ਜੋ ਅੰਗਰੇਜ਼ ਕੰਪਨੀ ਪੂਰਬ ਹਿੰਦ ਦੇ ਵਿੱਚ ਵਪਾਰ ਕਰਨ ਬਦਲੇ ਆਈ ਸੀ, ਉਹਨਾਂ ਨੇ ਵਲਾਇਤ ਵਾਲੇ ਪ੍ਰਬੰਧ ਜਿਹੜੇ ਨੇ ਇੱਥੇ ਲਗਾਉਣੇ ਸ਼ੁਰੂ ਕਰਤੇ। ਇਸ ਗੱਲਾਂ ਤੋਂ ਘਬਰਾਏ ਤੇ ਕੁਝ ਅਫਸਰਾਂ ਦੇ ਉੱਤੇ ਮੁਕੱਦਮੇ ਵੀ ਚੱਲੇ, ਲੜਾਈਆਂ ਹੋਈਆਂ। ਤੇ ਦੱਸ ਦਈਏ ਕਿ ਉਦੋਂ ਜਿਹੜੀ ਨੀਤੀ, ਜਿਹੜੀ ਪਾਲਿਸੀ ਸੀ, ਕੇਵਲ ਵਪਾਰ ਦੀ ਸੀ, ਹਕੂਮਤ ਕਰਨ ਦੀ ਨਹੀਂ ਸੀ। ਪਰ ਇਹਨਾਂ ਨੇ ਹੁਣ ਹਕੂਮਤ ਕਰਨਾ ਵੀ ਸੋਚ ਲਿਆ ਸੀ। ਕਈ ਵਾਰ ਆਉਣ ਵਾਲੇ ਅਫਸਰਾਂ ਨੂੰ ਪਿੱਛੇ ਹਦਾਇਤ ਵੀ ਕੀਤੀ ਗਈ ਕਿ ਉਹ ਹਿੰਦੀ ਹਾਕਮਾਂ ਦੇ ਝਗੜਿਆਂ ਵਿੱਚ ਨਾ ਪੈਣ, ਪਰ ਇੱਥੇ ਆ ਕੇ ਉਹ ਝਗੜਿਆਂ ਵਿੱਚ ਹਿੱਸਾ ਲਏ ਬਿਨਾਂ ਤਾਂ ਰਹਿ ਨਹੀਂ ਸੀ ਸਕਦੇ। ਅੰਤ ਬਦਲਦੀ ਬਦਲਦੀ ਨੀਤੀ ਇੱਥੋਂ ਤੱਕ ਆ ਪਹੁੰਚੀ ਕਿ ਜਦ ਦੋ ਰਾਜੇ ਜਾਂ ਨਵਾਬ ਆਪਸ ਦੇ ਵਿੱਚ ਲੜ ਪੈਂਦੇ ਤਾਂ ਅੰਗਰੇਜ਼ ਇੱਕ ਦਾ ਪੱਖ ਲੈ ਲੈਂਦੇ ਤੇ ਦੂਜੇ ਨੂੰ ਹਰਾ ਦਿੰਦੇ ਤੇ ਹਾਰੇ ਹੋਏ ਦਾ ਹਿੱਸਾ ਆਪਣੇ ਰਾਜ ਵਿੱਚੋਂ ਮਿਲਾ ਲੈਂਦੇ ਸੀ। ਉਹਨਾਂ ਨੇ ਬਲ ਦਾ ਪ੍ਰਯੋਗ ਨਹੀਂ ਕੀਤਾ, ਦਿਮਾਗ ਨਾਲ ਲੜਾਈਆਂ ਲੜੀਆਂ ਅੰਗਰੇਜ਼ਾਂ ਨੇ। ਤੇ ਅੰਗਰੇਜ਼ਾਂ ਨੇ ਐਸੀ ਦਿਮਾਗ ਦੀ ਚਾਲ ਚੱਲੀ ਕਿ ਡੋਗਰਿਆਂ ਨੂੰ ਐਡੇ ਵੱਡੇ ਵੱਡੇ ਲਾਲਚ ਦਿੱਤੇ ਕਿ ਖਾਲਸਾ ਰਾਜ ਦੇ ਥੰਮ ਇੱਕ ਇੱਕ ਕਰਕੇ ਗਿਰਦੇ ਗਏ। ਅੰਗਰੇਜ਼ੀ ਰਾਜ ਦੀ ਨਿਸ਼ਾਨੀ ਹਿੰਦੁਸਤਾਨ ਦੇ ਨਕਸ਼ੇ ਉੱਤੇ ਲਾਲ ਰੰਗ ਦੀ ਇੱਕ ਛਿੱਟ ਵਾਂਗ ਪਈ ਤੇ ਫਿਰ ਖਿੱਲਰਦੀ ਖਿੱਲਰਦੀ ਸਾਰੇ ਪੱਤਰੇ ਦੇ ਉੱਤੇ ਖਿੱਲਰ ਗਈ। ਬੰਗਾਲ ਤੇ ਮਦਰਾਸ ਦਾ ਕੁਝ ਹਿੱਸਾ ਇਹਨਾਂ ਨੇ ਕਬਜ਼ੇ ਵਿੱਚ ਲੈ ਲਿਆ। ਅੰਗਰੇਜ਼ ਅੱਗੇ ਵੱਧਦੇ ਗਏ ਤੇ ਦੱਖਣ ਦੇ ਨਵਾਬ, ਮਰਾਠੇ, ਰਾਜਪੂਤ, ਦਿੱਲੀ ਦੇ ਮੁਗਲ ਸਭ ਨੂੰ ਆਪਣੇ ਅਧੀਨ ਕਰਨਾ ਸ਼ੁਰੂ ਕਰਤਾ। ਹੁਣ ਵੱਧਦਾ ਵੱਧਦਾ ਅੰਗਰੇਜ਼ ਦਾ ਹਕੂਮਤ ਉੱਥੇ ਆ ਖੜਾ ਹੋਇਆ ਜਿੱਥੇ ਚੜ੍ਹੇ ਹੋਏ ਸਤਲੁਜ ਦਾ ਪਾਣੀ ਸਾਫ਼ ਦਿਸਦਾ ਸੀ। ਦਿੱਲੀ ਦੀ ਲਾਠ ਦੇ ਉੱਤੇ ਚੜ੍ਹ ਕੇ ਵੇਖੀਏ ਤਾਂ ਹਿੰਦੁਸਤਾਨ ਦੇ ਵਿੱਚ ਤਿੰਨ ਪਾਸੇ ਅੰਗਰੇਜ਼ਾਂ ਦਾ ਝੰਡਾ ਝੂਲਦਾ ਦਿਸਦਾ ਸੀ ਤੇ ਜਿਸ ਦੇ ਪਰਛਾਵੇਂ ਹੇਠਾਂ ਕਈ ਛੋਟੇ-ਛੋਟੇ ਦੇਸੀ ਨਵਾਬਾਂ ਤੇ ਰਾਜਿਆਂ ਦੇ ਨਾਂ ਦੇ ਝੰਡੇ ਉਸ ਵੇਲੇ ਸਿਰ ਝੁਕਾਈ ਖੜੇ ਸੀ।
ਹਾਂ, ਇਸ ਵੱਡੇ ਦੇਸ਼ ਹਿੰਦ ਦੀ ਉੱਤਰ ਪੱਛਮੀ ਗੱਠ ਯਾਨੀ ਕਿ ਪੰਜਾਬ ਵਿੱਚ ਉਨਾ ਹੀ ਉੱਚਾ ਤੇ ਉਨਾ ਹੀ ਰੋਹਬ ਵਾਲਾ ਕੇਸਰੀ ਝੰਡਾ ਲਹਿਰਾਉਂਦਾ ਦਿਸਦਾ ਸੀ। ਇਹ ਖਾਲਸੇ ਦੇ ਰਾਜ ਦਾ ਝੰਡਾ ਸੀ। ਹੁਣ ਇੱਕ ਦੇਸ਼ ਦੇ ਵਿੱਚ ਦੋ ਬਾਦਸ਼ਾਹ ਨਹੀਂ ਹੋ ਸਕਦੇ। ਹਿੰਦ ਦੇ ਵਿੱਚ ਵੀ ਦੋ ਬਾਦਸ਼ਾਹ ਸੀ, ਇੱਕ ਅੰਗਰੇਜ਼ ਤੇ ਦੂਜਾ ਸਿੱਖ। ਸੋ ਇਹਨਾਂ ਦਾ ਇੱਕ ਦਿਨ ਫੈਸਲਾ ਹੋਣਾ ਜ਼ਰੂਰ ਸੀ ਕਿ ਅੱਗੇ ਵਾਸਤੇ ਇੱਕ ਬਾਦਸ਼ਾਹ ਬਣ ਕੇ ਕੌਣ ਰਹੇ, ਅੰਗਰੇਜ਼ ਜਾਂ ਸਿੱਖ। ਹੁਣ ਅੰਗਰੇਜ਼ ਦਾ ਨਿਸ਼ਾਨ ਨਿਰਾ ਵਪਾਰ ਕਰਨ ਦਾ ਨਹੀਂ ਰਹਿ ਗਿਆ, ਸਗੋਂ ਸਾਰੇ ਮੁਲਕ ਉੱਤੇ ਰਾਜ ਕਰਨ ਦਾ ਰਹਿ ਗਿਆ। ਪੰਜਾਬ ਦੀਆਂ ਤਿੰਨ ਬਾਹੀਆਂ ਉਹਨਾਂ ਨੇ ਰੋਕ ਲਈਆਂ ਸੀ। ਚੜ੍ਹਦੇ ਪਾਸੇ ਜਮਨਾ ਤੱਕ, ਦੱਖਣ ਵੱਲੇ ਸਾਰਾ ਸਿੰਧ ਅਤੇ ਲਹਿੰਦੇ ਵੱਲ ਅਫਗਾਨਿਸਤਾਨ ਦੇ ਵਿੱਚ ਜਾ ਪੈਰ ਜਮਾਏ। ਬਾਕੀ ਰਿਹਾ ਪੰਜਾਬ। ਇਸ ਬਾਰੇ ਜੋ ਕੁਝ ਅੰਗਰੇਜ਼ ਸੋਚ ਰਹੇ ਸਨ, ਉਹ ਅੰਗਰੇਜ਼ ਪਤਵੰਤਿਆਂ ਤੇ ਹੋਰ ਨਿਰਪੱਖ ਇਤਿਹਾਸਕਾਰਾਂ ਦੀਆਂ ਲਿਖਤਾਂ ਤੋਂ ਇਹ ਪ੍ਰਗਟ ਹੋ ਜਾਂਦਾ ਕਿ ਇਹ ਕਾਰਨ ਨੇ ਜਿਨ੍ਹਾਂ ਕਰਕੇ ਇਹ ਯੁੱਧ ਛਿੜਿਆ ਸੀ। ਹੁਣ ਤੁਹਾਨੂੰ ਉਹ ਕਾਰਨ ਵੀ ਦੱਸ ਦਿੰਨੇ ਆ ਵੀ ਕਿਹੜੀਆਂ ਗੱਲਾਂ ਕਰਕੇ ਅੰਗਰੇਜ਼ਾਂ ਦੇ ਨਾਲ ਸਿੱਖਾਂ ਦੀ ਲੱਗਣ ਲੱਗ ਗਈ, ਸਿੱਖ ਕਿਉਂ ਭੜਕ ਗਏ। ਜਦੋਂ maharaja ranjit singh ਦਾ ਰਾਜ ਸੀ, ਉਦੋਂ ਅੰਗਰੇਜ਼ ਖੁਦ ਆਇਆ ਕਰਦੇ ਸੀ ਵੀ ਅਸੀਂ ਤੁਹਾਡੀ ਸੈਨਾ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਹਾਂ, ਸਾਨੂੰ ਕੰਮ ਦੇ ਦਿਓ। ਹੁਣ ਦੀਆਂ ਸਰਕਾਰਾਂ ਇਹ ਗੱਲ ਕਰਦੀਆਂ ਨਾ ਵੀ ਅਸੀਂ ਗੋਰਿਆਂ ਨੂੰ ਵਾਪਸ ਲੈ ਕੇ ਆਵਾਂਗੇ ਵੀ ਉਹ ਇੱਥੇ ਆ ਕੇ ਕੰਮ ਕਰਨ। ਇਹ ਗੱਲਾਂ ਆਪਾਂ ਸੁਣੀਆਂ ਅੱਜ ਦੀਆਂ ਸਰਕਾਰਾਂ ਤੋਂ, ਪਰ ਇਹ maharaja ranjit singh ਦੇ ਸਮੇਂ ਹੁੰਦੀਆਂ ਸੀ। ਕੰਵਰ ਨੌ ਨਿਹਾਲ ਸਿੰਘ ਦੇ ਸਮੇਂ ਕੁਝ ਅੰਗਰੇਜ਼ ਅਫਸਰਾਂ ਨੇ ਇਹ ਗੱਲ ਕਹੀ ਕਿ ਕੰਵਰ ਦੇ ਮਰਨ ਪਿੱਛੋਂ ਪਿਸ਼ਾਵਰ ਸ਼ਾਹਜਹਾਂ ਵਾਲੀਏ ਕਾਬਲ ਨੂੰ ਦਿੱਤਾ ਜਾਵੇ। ਕੰਵਰ ਨੌ ਨਿਹਾਲ ਸਿੰਘ ਦੀ ਮੌਤ ਪਿੱਛੋਂ ਸਰ ਵਿਲੀਅਮ ਮੈਕਨਾਟਨ ਨੇ ਲਾਰਡ ਆਕਲੈਂਡ ਨੂੰ ਪੰਜਾਬ ਬਾਰੇ ਕਿਹਾ ਕਿ ਤਿੰਨ ਧਿਰਾਂ ਅੰਗਰੇਜ਼, ਸਿੱਖ ਤੇ ਅਫਗਾਨ ਦੀ ਆਪਸ ਦੀ ਸੁਲ੍ਹਾ ਟੁੱਟ ਚੁੱਕੀ ਹੈ, ਕਿਉਂਕਿ ਸ਼ੇਰ ਸਿੰਘ ਜਿਸ ਨੇ ਦੂਜਿਆਂ ਦਾ ਹੱਕ ਮਾਰ ਲਿਆ, ਕਿਸੇ ਹਾਲ ਵੀ maharaja ranjit singh ਦਾ ਹੱਕੀ ਵਾਰਸ ਨਹੀਂ ਮੰਨਿਆ ਜਾ ਸਕਦਾ। ਤੇ ਜਦ ਹੀਰਾ ਸਿੰਘ ਵਜ਼ੀਰ ਬਣਿਆ, ਉਸਨੇ ਸਿੱਖ ਫੌਜ ਨੂੰ ਭੜਕਾਇਆ ਕਿ ਉਹ ਅੰਗਰੇਜ਼ਾਂ ਤੇ ਹੱਲਾ ਕਰੇ। ਇਸ ਹਿੱਲ-ਜੁਲ ਨੇ ਬਰਤਾਨਵੀ ਸਰਕਾਰ ਨੂੰ ਡਰ ਪੈਦਾ ਕਰ ਦਿੱਤਾ। ਜੋ ਅੰਗਰੇਜ਼ੀ ਸਰਕਾਰ ਦੀ ਗੱਲ ਕਰ ਰਹੇ ਹਾਂ, ਪਹਿਲਾਂ ਹੀ ਪੰਜਾਬ ਦੇ ਹਾਕਮਾਂ ਦੀ ਕਮਜ਼ੋਰੀ ਦੇ ਕਾਰਨ ਕਰਕੇ ਇਹ ਆਸ ਰੱਖਦੀ ਸੀ ਕਿ ਇੱਕ ਦਿਨ ਲਾਹੌਰ ਦੀ ਸਲਤਨਤ ਟੁਕੜੇ ਟੁਕੜੇ ਹੋ ਜਾਵੇਗੀ ਤੇ ਜ਼ਿੰਮੇਵਾਰ ਅੰਗਰੇਜ਼ ਅਫਸਰਾਂ ਨੂੰ ਜਿਹੜਾ ਠਹਿਰਾਇਆ ਜਾਵੇਗਾ। ਤਾਂ ਅਫਸਰਾਂ ਨੂੰ ਇਹ ਯਕੀਨ ਹੋ ਰਿਹਾ ਸੀ ਕਿ ਪੰਜਾਬ ਨੂੰ ਅਸੀਂ ਛੇਤੀ ਫਤਿਹ ਕਰ ਲੈਣਾ, ਇਹ ਉਹਨਾਂ ਵਾਸਤੇ ਜ਼ਰੂਰੀ ਵੀ ਹੋ ਗਿਆ ਸੀ। ਹੁਣ ਇੱਥੇ ਅੰਗਰੇਜ਼ ਇੱਕ ਹੋਰ ਲਿਖਦਾ, ਉਹ ਕਹਿੰਦਾ ਹੋ ਸਕਦਾ ਕਿ ਲਾਰਡ ਐਲਨਬਰੋ ਨੇ ਪੰਜਾਬ ਉੱਤੇ ਤਕੜੀ ਫੌਜ ਨਾਲ ਚੜ੍ਹਾਈ ਕਰਨ ਦਾ ਇਰਾਦਾ ਕੀਤਾ ਹੋਵੇ। ਇਸ ਗੱਲ ਦੀ ਤਸੱਲੀ ਉਸ ਚਿੱਠੀ ਤੋਂ ਹੋ ਸਕਦੀ ਹੈ ਜੋ ਉਸਨੇ ਐਲਨਬਰੋ ਨੇ ਵੀਹ ਅਪ੍ਰੈਲ ਅਠਾਰਾਂ ਸੌ ਚੁਤਾਲੀ ਨੂੰ ਵੈਲਿੰਗਟਨ ਨੂੰ ਲਿਖੀ ਸੀ।
ਉਹਨੇ ਕਿਹਾ ਵੀ ਆਸ ਹੈ ਕਿ ਨਵੰਬਰ ਅਠਾਰਾਂ ਸੌ ਪੰਤਾਲੀ ਈਸਵੀ ਤੱਕ ਸਾਨੂੰ ਕਿਸੇ ਹਮਲੇ ਦੀ ਰੋਕ ਨਹੀਂ ਕਰਨੀ ਪਵੇਗੀ ਤੇ ਸਾਨੂੰ ਸਤਲੁਜ ਪਾਰ ਲੰਘਣ ਲਈ ਮਜਬੂਰ ਵੀ ਨਹੀਂ ਹੋਣਾ ਪਵੇਗਾ। ਉਸ ਵੇਲੇ ਤੱਕ ਮੈਂ ਹਰ ਤਰ੍ਹਾਂ ਤਿਆਰ ਹੋਵਾਂਗਾ। ਇਸ ਸਮੇਂ ਵਿੱਚ ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰਨ ਲਈ ਚੁੱਪ ਚਪੀਤੇ ਸਭ ਕੁਝ ਕਰ ਲਵਾਂਗੇ। ਵੱਡੀ ਕਮਾਨ ਲਈ ਸਾਡੇ ਕੋਲ ਅਫਸਰ ਬੜੇ ਹੀ ਘੱਟ ਨੇ, ਤਿਆਰੀ ਦੀ ਲੋੜ ਆ ਹਜੇ। ਉਹ ਇਹ ਚਿੱਠੀ 'ਚ ਲਿਖ ਰਿਹਾ, ਸਾਰੀ ਫੌਜ ਨੂੰ ਬਹੁਤ ਕੁਝ ਸਿਖਾਉਣ ਦੀ ਲੋੜ ਹੈ ਤੇ ਮੈਨੂੰ ਵੀ ਤਸੱਲੀ ਹੈ ਕਿ ਅਠਾਰਾਂ ਮਹੀਨੇ ਜੋ ਮੈਂ ਮੰਗੇ ਨੇ ਉਹ ਫੌਜ ਨੂੰ ਉਵੇਂ ਦੀ ਫੌਜ ਬਣਾ ਦੂੰਗਾ ਜਿਵੇਂ ਦੀ ਸਾਨੂੰ ਚਾਹੀਦੀ ਹੈ। ਉਹ ਫਿਲਹਾਲ ਅਜਿਹੀ ਫੌਜ ਨਹੀਂ ਹੈ, ਕੋਈ ਬਹੁਤਾ ਸਮਾਂ ਨਹੀਂ ਮੰਗਿਆ, ਉਹ ਕਹਿੰਦਾ ਮੈਂ ਅਠਾਰਾਂ ਮਹੀਨੇ ਮੰਗੇ ਆ। ਅਫਸਰ ਹਮਲਾ ਕਰਨ ਵਾਸਤੇ ਬਹੁਤ ਕਾਹਲੇ ਪਏ ਹੋਣਗੇ, ਨਹੀਂ ਤਾਂ ਨੌ ਸੌ ਸਤਾਰਾਂ ਮਹੀਨੇ ਜੋ ਮੈਂ ਮੰਗ ਰਿਹਾ ਕੋਈ ਬਹੁਤੇ ਨਹੀਂ। ਇਹਦਾ ਕੀ ਅਰਥ ਹੈ? ਫੇਰ ਆਉਂਦੀ ਆ ਜੀ ਨੌ ਮਈ ਅਠਾਰਾਂ ਸੌ ਚੁਤਾਲੀ ਦੀ ਚਿੱਠੀ ਦੇ ਵਿੱਚ ਐਲਬਰਲੋ ਲਿਖਦਾ ਹੈ ਕਿ ਨਵੰਬਰ ਅਠਾਰਾਂ ਸੌ ਪੰਤਾਲੀ ਈਸਵੀ ਵਿੱਚ ਫੌਜ ਹਰ ਮੁਹਿੰਮ ਲਈ ਤਿਆਰ ਹੋ ਜਾਏਗੀ। ਸਾਫ਼ ਹੈ ਕਿ ਲਾਰਡ ਸਾਹਿਬ ਨੂੰ ਪਹਿਲਾਂ ਹੀ ਪਤਾ ਸੀ ਕਿ ਲੜਾਈ ਕਦ ਹੋਵੇਗੀ। ਹੁਣ ਸੋਚੋ ਇਹ ਲੜਾਈ ਅਚਨਚੇਤ ਹੋਈ ਜਾਂ ਗਿਣ ਮਿੱਥ ਕੇ ਹੋਈ। ਇੱਥੇ ਵੀ ਕਨਿੰਗਮ ਲਿਖਦਾ, ਉਹ ਕਹਿੰਦਾ ਵੀ ਇਸ ਤੋਂ ਪਤਾ ਲੱਗਦਾ ਹੈ ਕਿ ਅੰਗਰੇਜ਼ਾਂ ਨੂੰ ਕੁਝ ਕਰਨਾ ਚਾਹੀਦਾ ਹੈ ਤੇ ਉਹਨਾਂ ਦਾ ਏਜੰਟ ਜੋ ਕਾਬੁਲ ਦੇ ਵਿੱਚ ਸੀ ਤੇ ਜਿਸ ਨੇ ਬਚਨ ਕੀਤਾ ਸੀ ਕਿ ਸ਼ਾਹ ਸੁਜਾ ਨੂੰ ਨਾ ਨਿਰਾ ਦਰਜੇ ਦੇ ਵਿੱਚ ਸਗੋਂ ਸੱਚਮੁੱਚ ਬਾਦਸ਼ਾਹ ਬਣਾ ਦੇਵੋ, ਰਣਜੀਤ ਸਿੰਘ ਦੇ ਆਖਰੀ ਜਾਨਸ਼ੀਨ ਦੀ ਮੌਤ ਦੇ ਮੌਕੇ ਨੂੰ ਤਾੜ ਕੇ ਇਹ ਐਲਾਨ ਕੀਤਾ ਗਿਆ ਸੀ ਕਿ ਲਾਹੌਰ ਦੇ ਨਾਲ ਸਾਰੇ ਸੁਲ੍ਹਾਨਾਮੇ ਖਤਮ ਹੋ ਜਾਣਗੇ, ਕਿਉਂਕਿ ਉਹ ਚਾਹੁੰਦੇ ਸੀ ਕਿ ਪਿਸ਼ਾਵਰ ਨੂੰ ਕਾਬਲ ਦੀ ਰਾਜਧਾਨੀ ਦੇ ਨਾਲ ਜੋੜ ਦਿੱਤਾ ਜਾਵੇ। ਹੁਣ ਜਦੋਂ ਮਹਾਰਾਜਾ ਸ਼ੇਰ ਸਿੰਘ ਦੀ ਫੌਜ ਭੜਕ ਉੱਠੀ ਸੀ ਤਾਂ ਅੰਗਰੇਜ਼ਾਂ ਨੇ ਬਾਰਾਂ ਹਜ਼ਾਰ ਫੌਜ ਭੇਜ ਕੇ ਉਸ ਨੂੰ ਦਬਾਉਣਾ ਚਾਹਿਆ ਸੀ ਤੇ ਇਸ ਦੇ ਬਦਲੇ ਚਾਲੀ ਲੱਖ ਰੁਪਏ ਦੇ ਸਤਲੁਜ ਦੇ ਦੱਖਣੀ ਇਲਾਕੇ ਮੰਗੇ ਸੀ। ਮਹਾਰਾਜਾ ਸ਼ੇਰ ਸਿੰਘ ਨੇ ਮੰਨਿਆ ਨਹੀਂ। ਜੇ ਉਹ ਮੰਨ ਲੈਂਦਾ ਤਾਂ ਅੰਗਰੇਜ਼ੀ ਫੌਜ ਦੇ ਆਉਣ ਕਰਕੇ ਸਿੱਖ ਫੌਜ ਨੇ ਵਧੇਰੇ ਭੜਕ ਉੱਠਣਾ ਸੀ, ਫਿਰ ਪਤਾ ਨਹੀਂ ਇਸ ਦਾ ਅੰਤ ਕੀ ਹੋਣਾ ਸੀ। ਹੁਣ ਇਹਨਾਂ ਦਿਨਾਂ ਦੇ ਵਿੱਚ ਅਫਗਾਨਿਸਤਾਨ ਦੇ ਵਿੱਚ ਰਹਿਣ ਵਾਲੇ ਅੰਗਰੇਜ਼ੀ ਏਜੰਟ, ਜਿਨ੍ਹਾਂ ਨੂੰ ਆਪਾਂ ਰਾਜਦੂਤ ਕਹਿ ਦਿੰਦੇ ਆ, ਇਸ਼ਤਿਹਾਰ ਕੱਢਿਆ ਉਹਨਾਂ ਨੇ ਕਿ ਹੁਣ ਸਾਡੀ ਪੰਜਾਬ ਨਾਲ ਜਿਹੜੀ ਸੁਲ੍ਹਾ ਉਹ ਟੁੱਟ ਗਈ ਹੈ, ਅਸੀਂ ਸਿੱਖਾਂ ਕੋਲੋਂ ਪਿਸ਼ਾਵਰ ਵੀ ਖੋਹ ਲਵਾਂਗੇ, ਅਫਗਾਨ ਨੂੰ ਦੇ ਦੇਵਾਂਗੇ। ਹੁਣ ਸੁਲ੍ਹਾ ਦੇ ਵਿੱਚ sikh raj ਦੀ ਹੱਦ ਸਤਲੁਜ ਤੇ ਅੰਗਰੇਜ਼ੀ ਰਾਜ ਦੀ ਹੱਦ ਜਮਨਾ ਪੱਕੀ ਹੋਈ ਸੀ, ਇਹ ਸੁਲ੍ਹਾ ਦੇ ਵਿੱਚ ਹੋਇਆ ਸੀ। ਤੇ ਵਿਚਲਾ ਜਿਹੜਾ ਹਿੱਸਾ ਸੀ ਸੂਬਾ ਸਰਹੰਦ ਤੇ ਸਿੱਖ ਰਿਆਸਤਾਂ, ਇਹਨਾਂ ਦੀ ਜਿਹੜੀ ਗੱਲ ਹੈ ਉਹ ਇਦਾਂ ਹੋਈ ਵੀ ਇਹ ਕਿਸੇ ਦਾ ਵੀ ਪੱਖ ਨਹੀਂ ਲੈਣਗੇ, ਜਿਹੜਾ ਵਿਚਲਾ ਹਿੱਸਾ ਸੀ।
ਹੁਣ ਕਿਹਾ ਗਿਆ ਕਿ ਲੁਧਿਆਣੇ ਦੀ ਫੌਜ ਜਿਹੜੀ ਆ ਕਰਨਾਲ ਵਾਪਸ ਕਰ ਲਈ ਜਾਵੇਗੀ। ਸ਼ਾਹ ਸ਼ੁਜਾ ਨੂੰ ਕਾਬਲ ਦੀ ਗੱਦੀ ਉੱਤੇ ਬਿਠਾ ਕੇ ਵਾਪਸ ਜਿਹੜੀ ਮੁੜਦੀ ਅੰਗਰੇਜ਼ੀ ਫੌਜ ਪੰਜਾਬ ਵਿੱਚ ਦੀ ਲੰਘੀ, ਸ਼ੇਰੇ ਪੰਜਾਬ ਉਦੋਂ ਸੁਰਗਵਾਸ ਹੋ ਚੁੱਕੇ ਸੀ, ਤਾਂ ਸਿੱਖਾਂ ਦੇ ਬੁਰਾ ਮਨਾਉਣ ਦੇ ਉੱਤੇ ਅੰਗਰੇਜ਼ਾਂ ਨੇ ਇਕਰਾਰ ਕੀਤਾ ਕਿ ਮੁੜ ਕੇ ਪੰਜਾਬ ਵਿੱਚ ਦੀ ਫੌਜ ਜਿਹੜੀ ਉਹ ਨਹੀਂ ਲੰਘਾਉਣਗੇ। ਪਰ ਲੋੜ ਪਈ ਤੇ ਬਰਾਡ ਫੁੱਟ ਨੇ ਫਿਰ ਫੌਜ ਲੰਘਾਈ। ਹੁਣ ਇੱਥੇ ਦੋਸਤ ਮੁਹੰਮਦ ਖਾਂ ਦੇ ਪੁੱਤਰ ਅਕਬਰ ਖਾਂ ਨੇ ਵਿਸਾਹਘਾਤ ਕਰਕੇ ਬਾਲਾ ਹਿਸਾਰ ਵਾਲੇ ਅੰਗਰੇਜ਼ ਏਜੰਟ, ਜਿਹਦਾ ਨਾਮ ਸੀ ਮੈਕਨਾਗਟਨ, ਉਹਦੇ ਸਣੇ ਉਹਦੇ ਸਿਪਾਹੀਆਂ ਨੂੰ ਉੱਥੇ ਹੀ ਮਾਰਤਾ। ਤਾਂ ਅੰਗਰੇਜ਼ਾਂ ਦੀ ਬੇਨਤੀ ਮੰਨ ਕੇ ਸਿੱਖ ਫੌਜ ਵੀ ਉਹਨਾਂ ਦੀ ਮਦਦ ਵਾਸਤੇ ਅਕਬਰ ਖਾਂ ਨੂੰ ਸੋਧਾ ਲਾਉਣ ਵਾਸਤੇ ਜਾਂਦੀ ਹੈ। ਫਤਿਹ ਹਾਸਲ ਕਰਨ ਦੇ ਉੱਤੇ ਜਨਰਲ ਡਾਇਕ ਨੇ ਅੰਗਰੇਜ਼ੀ ਫੌਜ ਨੂੰ ਤਾਂ ਬਾਜ਼ਾਰ ਲੁੱਟਣ ਦੀ ਆਗਿਆ ਦਿੱਤੀ, ਪਰ ਸਿੱਖ ਫੌਜ ਨੂੰ ਰੋਕ ਲਿਆ। ਇੱਕ ਤਾਂ ਉਹ ਮਦਦ ਕਰਨ ਵਾਸਤੇ ਗਏ ਸਿੱਖ, ਤੇ ਹੁਣ ਲੁੱਟਣ ਦੀ ਵਾਰੀ ਆਈ ਤਾਂ ਸਿੱਖਾਂ ਨੂੰ ਰੋਕਤਾ। ਇਸ ਗੱਲ ਤੋਂ ਸਿੱਖ ਨਾਰਾਜ਼ ਹੋ ਗਏ। ਹੁਣ ਗੱਲ ਆਉਂਦੀ ਆ ਅਠਾਰਾਂ ਸੌ ਨੌ ਈਸਵੀ ਦੀ। ਹੁਣ ਸੁਲ੍ਹਾ ਦੇ ਉਲਟ sikh raj ਦੀ ਹੱਦ ਅੰਗਰੇਜ਼ਾਂ ਨੇ ਛਾਉਣੀਆਂ ਪਾ ਲਈਆਂ। sikh raj ਦੀ ਹੱਦ ਦੇ ਵਿੱਚ ਅੰਗਰੇਜ਼ਾਂ ਨੇ ਛਾਉਣੀਆਂ ਪਾ ਲਈਆਂ। ਅਠਾਰਾਂ ਸੌ ਅਠੱਤੀ ਈਸਵੀ ਦੇ ਵਿੱਚ ਇੱਕ ਰਜਮੈਂਟ ਸਬਾਥੂ ਦੋ ਲੁਧਿਆਣੇ ਸਨ, ਜਿਨ੍ਹਾਂ ਦੇ ਸਾਰੇ ਸਿਪਾਹੀ ਕੁੱਲ ਪੱਚੀ ਕੁ ਸੌ ਸੀ, ਤੇ ਲਾਰਡ ਆਕਲੈਂਡ ਨੇ ਇਹਨਾਂ ਦੀ ਜਿਹੜੀ ਗਿਣਤੀ ਹੈ ਨੌ ਹਜ਼ਾਰ ਕਰਤੀ। ਭਾਵ ਕੁਛ ਲੁਧਿਆਣੇ ਵਧਾ ਦਿੱਤੇ ਤੇ ਕੁਛ ਫਿਰੋਜ਼ਪੁਰ ਇੱਕ ਨਵੀਂ ਬਟਾਲੀਅਨ ਬਣਾ ਲਈ। ਲਾਰਡ ਐਨਲਤ ਨੇ ਅੰਬਾਲੇ, ਕਸੌਲੀ ਤੇ ਸ਼ਿਮਲੇ ਵਿੱਚ ਨਵੀਆਂ ਛਾਉਣੀਆਂ ਪਾ ਦਿੱਤੀਆਂ ਤੇ ਸਾਰੀ ਫੌਜ ਕੁੱਲ ਮਿਲਾ ਕੇ ਚੌਦਾਂ ਹਜ਼ਾਰ ਕਰਤੀ ਤੇ ਅੜਤਾਲੀ ਤੋਪਾਂ ਵੀ ਰੱਖ ਲਈਆਂ। ਲਾਰਡ ਹਾਰਡਿੰਗ ਨੇ ਇਹ ਫੌਜ ਵਧਾ ਕੇ ਬੱਤੀ ਹਜ਼ਾਰ ਤੇ ਤੋਪਾਂ ਦੀ ਗਿਣਤੀ ਕਰਤੀ ਅਠਾਹਠ। ਇਸ ਤੋਂ ਵੱਖਰੀ ਦਸ ਹਜ਼ਾਰ ਫੌਜ ਮੇਰਠ ਦੇ ਵਿੱਚ ਵੀ ਸੀ। ਅਠਾਰਾਂ ਸੌ ਤਰਤਾਲੀ ਈਸਵੀ ਤੋਂ ਪਿੱਛੇ ਕਰਨਾਲ ਦੀ ਫੌਜ ਜੋ ਪਹਿਲਾਂ ਚਾਰ ਹਜ਼ਾਰ ਸੀ, ਉਹ ਵੀ ਵਧਾਤੀ। ਇਹਨਾਂ ਫੌਜੀ ਤਿਆਰੀਆਂ ਨੂੰ ਵੇਖ ਕੇ ਇਹ ਸਿੱਖ ਸਮਝ ਗਏ ਸੀ ਕਿ ਇਹ ਬੰਦੋਬਸਤ ਕਿਸ ਵਾਸਤੇ ਹੋ ਰਿਹਾ। ਅਫਗਾਨ ਯੁੱਧ ਵੱਲ ਜਦ ਫਿਰੋਜ਼ਪੁਰ ਫੌਜ ਰੱਖੀ ਗਈ ਸੀ ਤਾਂ ਕਿਹਾ ਗਿਆ ਸੀ ਕਿ ਸਾਲ ਦੇ ਅੰਦਰ ਹੀ ਇੱਥੇ ਫੌਜ ਹਟਾ ਲਈ ਜਾਵੇਗੀ, ਪਰ ਪਿੱਛੇ ਹਟਾਉਣ ਦੀ ਥਾਂ ਪੱਕੀ ਛਾਉਣੀ ਪਾ ਲਈ ਗਈ। ਫਿਰੋਜ਼ਪੁਰ ਦੀ ਰਾਣੀ ਲਛਮਣ ਕੌਰ ਸੀ, ਸੁਪੁੱਤਰੀ ਸੀ ਸਰਦਾਰ ਧੰਨਾ ਸਿੰਘ ਮਿਸਲ ਭੰਗੀਆਂ ਦੀ, ਵਿਧਵਾ ਸੀ ਤੇ ਨਿਰਸੰਤਾਨ ਸੀ। Maharaja ranjit singh ਨੇ ਉਹਦੀ ਬੇਨਤੀ ਮੰਨ ਕੇ ਉਹਦਾ ਰਾਜ ਜਰਵਾਣਿਆਂ ਹੱਥੋਂ ਬਚਾ ਕੀਤਾ ਸੀ ਤੇ ਉਸ ਤੋਂ ਪਿੱਛੇੋਂ ਰਾਣੀ ਲਛਮਣ ਕੌਰ sikh raj ਦੇ ਮਾਤਹਿਤ ਹੀ ਮੰਨੀ ਜਾਂਦੀ ਸੀ। ਉਪਰੋਕਤ ਰਾਣੀ ਦੇ ਮਰਨ ਦੇ ਉੱਤੇ ਫਿਰੋਜ਼ਪੁਰ ਦਾ ਇਲਾਕਾ ਅੰਗਰੇਜ਼ਾਂ ਨੇ ਆਪਣੇ ਰਾਜ ਵਿੱਚ ਮਿਲਾ ਲਿਆ, ਜੋ ਅਸਲ ਦੇ ਵਿੱਚ ਲਾਹੌਰ ਦਰਬਾਰ ਦਾ ਹੱਕ ਬਣਦਾ ਸੀ। ਹੁਣ ਅਠਾਰਾਂ ਸੌ ਪੰਤਾਲੀ ਦੇ ਵਿੱਚ ਆਰੰਭ ਤੋਂ ਹੀ ਲੁਧਿਆਣਾ ਦੇ ਵਿੱਚ ਲਾਰਡ ਹਾਰਡਿੰਗ ਨੇ ਸੈਨਾਪਤੀ ਗੌਫ ਫੌਜ ਦੇ ਪੁਲ ਬੰਨ੍ਹਣ ਵਾਸਤੇ ਕਿਸ਼ਤੀਆਂ ਦੀ ਗਿਣਤੀ ਵਧਾ ਰਹੀ ਸੀ।
ਹੁਣ ਇਸ ਬਾਰੇ ਸਮਿਥ ਲਿਖਦਾ, ਉਹ ਕਹਿੰਦਾ ਵੀ ਇਸ ਗੱਲ ਨੂੰ ਜ਼ੋਰ ਨਾਲ ਸਾਬਤ ਕਰਨਾ ਕਿ ਬੰਬਈ ਤੋਂ ਜੋ ਬੇੜੀਆਂ ਦਾ ਪੁਲ ਮੰਗਵਾਇਆ ਗਿਆ ਉਹ ਕਿਸੇ ਹਮਲੇ ਦੀ ਤਿਆਰੀ ਵਾਸਤੇ ਨਹੀਂ, ਸਗੋਂ ਆਪਣੀ ਰਾਖੀ ਵਾਸਤੇ ਆ, ਇੱਕ ਬਹਾਨਾ ਸੀ, ਭਾਵ ਝੂਠ ਸੀ। ਹੁਣ ਇੱਥੇ ਮਤਲਬ ਸਾਫ਼ ਸੀ ਕਿ ਬੇੜੀਆਂ ਦਾ ਪੁਲ ਹਮਲੇ ਦੀ ਤਿਆਰੀ ਵਾਸਤੇ ਸੀ ਤੇ ਨਾਲ ਹੀ ਇਹ ਅਫਵਾਹ ਵੀ ਉਡਾ ਦਿੱਤੀ ਕਿ ਮੁਲਤਾਨ ਉੱਤੇ ਹਮਲਾ ਕਰਨ ਵਾਸਤੇ ਸਿੰਧ ਦੇ ਵਿੱਚ ਪੰਜ ਹਜ਼ਾਰ ਫੌਜ ਇਕੱਠੀ ਕੀਤੀ ਗਈ ਹੈ। ਇਹੋ ਜਿਹੇ ਕਿਆਸ ਨਪੇਰੀਅਨ ਦੀਆਂ ਤਕਦੀਰਾਂ ਤੋਂ ਕੀਤੇ ਜਾਂਦੇ ਨੇ। ਅੱਜ ਤੱਕ ਸਿੰਧ ਦੇ ਵਿੱਚ ਸਿੱਖਾਂ ਤੇ ਅੰਗਰੇਜ਼ਾਂ ਦੀ ਹੱਦ ਪੱਕੀ ਨਹੀਂ ਸੀ। ਡਾਕੂਆਂ ਦਾ ਪਿੱਛਾ ਕਰਦੇ ਹੋਏ ਕੁਝ ਸਿੱਖ ਜਿਹੜੇ ਨੇ ਅਫਸਰ ਸਿੱਖਾਂ ਦੇ, ਉਹ ਸਿੰਧ ਵਿੱਚ ਜਾ ਵੜੇ। ਸਿੰਧ ਫਤਿਹ ਕਰਨ ਵਾਲੇ ਨਪੇਰੀਅਨ ਨੇ ਉਹਨਾਂ ਦੇ ਉੱਤੇ ਹੱਲਾ ਬੋਲਤਾ ਤੇ ਕਾਰਨ ਇਹ ਦੱਸਿਆ ਕਿ ਸਿੱਖ ਸਾਡੇ ਇਲਾਕੇ ਦੇ ਵਿੱਚ ਆ ਗਏ। ਹੁਣ ਜਦ ਹੱਦ ਦਾ ਫੈਸਲਾ ਹੀ ਨਹੀਂ ਹੋਇਆ ਤਾਂ ਸਾਡੇ ਇਲਾਕੇ ਦੇ ਵਿੱਚ ਆ ਗਏ ਦਾ ਤਾਂ ਕੋਈ ਮਤਲਬ ਨਹੀਂ ਨਾ ਬਣਦਾ। ਸੱਚੀ ਗੱਲ ਤਾਂ ਇਹ ਹੈ ਕਿ ਨਪੇਰੀਅਨ ਕਨਿੰਗਮ ਦੇ ਵਾਕ ਅਨੁਸਾਰ ਨਪੇਰੀਅਨ ਜਿਹੜਾ ਆ ਉਹ ਵੀ ਪੰਜਾਬ ਦੇ ਨਾਲ ਲੜਨਾ ਚਾਹੁੰਦਾ ਸੀ। ਹੁਣ ਅੰਗਰੇਜ਼ੀ ਏਜੰਟ ਮੇਜਰ ਬਰਾਫ ਫੁੱਟ ਉਹ ਕਹਿੰਦਾ ਵੀ ਸਤਲੁਜ ਪਾਰ ਦੇ ਰਜਵਾੜੇ, ਪਟਿਆਲਾ ਆਦਿ ਅੰਗਰੇਜ਼ਾਂ ਦੇ ਅਧੀਨ ਦੱਸੇ ਤੇ ਉਹਨੇ ਕਿਹਾ ਕਿ Maharaja dalip singh ਜੋ ਉਦੋਂ ਮਾਤਾ ਦੇ ਨਾਲ ਬਿਮਾਰ ਪਿਆ ਸੀ, ਉਹਨੇ ਕਿਹਾ ਕਿ Maharaja ranjit singh ਦੇ ਮਰਨ ਦੇ ਉੱਤੇ ਜਾਂ ਕਿਸੇ ਗੱਲੋਂ ਤਖਤੋਂ ਲਾਹੇ ਜਾਣ ਤੇ ਇਹ ਇਲਾਕੇ ਅੰਗਰੇਜ਼ੀ ਰਾਜ ਵਿੱਚ ਮਿਲਾ ਲਏ ਜਾਣਗੇ। ਤੇ ਲਾਹੌਰ ਦਰਬਾਰ ਦੇ ਅਧੀਨ ਕੁਝ ਸਿੱਖ ਅਫਸਰ ਉਦੋਂ ਵਾਪਸ ਲਾਹੌਰ ਆ ਰਹੇ ਸਨ। ਮੇਜਰ ਬਰਾਫ ਫੁੱਟ ਨੇ ਉਹਨਾਂ ਦੇ ਉੱਤੇ ਵੀ ਹੱਲਾ ਬੋਲਤਾ ਤੇ ਸਤਲੁਜ ਲੰਘਦਿਆਂ ਉਹਨਾਂ ਉੱਤੇ ਗੋਲੀਆਂ ਚਲਾਤੀਆਂ, ਪਰ ਅੱਗੋਂ ਸਿੱਖ ਜਿਹੜੇ ਆ ਬਿਲਕੁਲ ਸ਼ਾਂਤ ਰਹਿੰਦੇ ਆ। ਇਹ ਕੰਮ ਬਰਾਡਫੁੱਟ ਨੇ ਅਠਾਰਾਂ ਸੌ ਨੌ ਈਸਵੀ ਦੀ ਸੁਲ੍ਹਾ ਦੇ ਉਲਟ ਕੀਤਾ, ਜਿਹੜੀ ਸੰਧੀ ਹੋਈ ਸੀ ਉਹਦੇ ਉਲਟ ਕੀਤਾ ਇਹ ਕੰਮ ਗੋਲੀਆਂ ਚਲਾ ਕੇ, ਕਿਉਂਕਿ ਸਿੱਖ ਅਫਸਰ ਲੋੜ ਤੋਂ ਵੱਧ ਸਤਲੁਜ ਪਾਰ ਨਹੀਂ ਸੀ ਗਏ। ਹੁਣ ਮੁਲਤਾਨ ਦਾ ਦੀਵਾਨ ਮੂਲ ਰਾਜ ਨੇ ਲਾਹੌਰ ਦਰਬਾਰ ਦੇ ਵਿਰੁੱਧ ਅੰਗਰੇਜ਼ਾਂ ਤੋਂ ਮਦਦ ਮੰਗੀ ਤਾਂ ਬਰਾਡਫੁੱਟ ਨੇ ਉਹਨੂੰ ਮਦਦ ਦੇਣੀ ਮੰਨ ਲਈ। ਬਰਾਡਫੁੱਟ ਨੇ ਲੁਧਿਆਣਾ ਦੇ ਇੱਕ ਲਾਹੌਰ ਲਾਗੇ ਦਰਬਾਰ ਦੇ ਦੋ ਅਸਥਾਨ ਅੰਗਰੇਜ਼ੀ ਇਲਾਕੇ ਦੇ ਵਿੱਚ ਮਿਲਾ ਲਏ ਤੇ ਕਾਰਨ ਇਹ ਦੱਸਿਆ ਕਿ ਸਾਡੇ ਇਲਾਕੇ ਦੇ ਲੁਟੇਰੇ ਇੱਥੇ ਆ ਲੁਕਦੇ ਆ। ਅਸਲ ਦੇ ਵਿੱਚ ਮੇਜਰ ਬਰਾਡਫੁੱਟ ਲੜਾਈ ਦਾ ਸਭ ਤੋਂ ਵੱਡਾ ਕਾਰਨ ਹੈ, ਇਹ ਸਭ ਤੋਂ ਵੱਡਾ ਕਾਰਨ ਹੈ। ਇਹਦੀ ਥਾਂ ਕਲਾਰਕ ਏਜੰਟ ਕਹਿੰਦਾ ਹੈ ਤਾਂ ਸ਼ਾਇਦ ਲੜਾਈ ਐਡੀ ਛੇਤੀ ਨਾ ਹੁੰਦੀ, ਇਹ ਗੱਲ ਉਹ ਕਹਿ ਰਿਹਾ, ਏਜੰਟ ਕਹਿ ਰਿਹਾ। ਹੁਣ ਫਿਲੌਰ ਦੇ ਕਿਲੇ ਦੇ ਸਾਹਮਣੇ ਅੰਗਰੇਜ਼ਾਂ ਦਾ ਇੱਕ ਜਹਾਜ਼ ਬਿਨਾਂ ਕਾਰਨ ਕਈ ਦਿਨ ਖੜਾ ਕੀਤਾ ਗਿਆ। ਰਾਜਾ ਸੁਚੇਤ ਸਿੰਘ, ਰਾਜਾ ਧਿਆਨ ਸਿੰਘ ਡੋਗਰੇ ਦਾ ਇਹ ਭਰਾ ਏ ਸੁਚੇਤ ਸਿੰਘ, ਅਠਾਰਾਂ ਲੱਖ ਰੁਪਈਆ ਫਿਰੋਜ਼ਪੁਰ ਅੰਗਰੇਜ਼ੀ ਬੈਂਕ ਦੇ ਵਿੱਚ ਸੀ ਉਹਦਾ। ਉਹ ਸਿੱਖਾਂ ਨੇ ਜਦੋਂ ਮੰਗਿਆ ਤਾਂ ਅੰਗਰੇਜ਼ਾਂ ਨੇ ਜਵਾਬ ਦੇਤਾ, ਕਹਿੰਦੇ ਅਸੀਂ ਨਹੀਂ ਦੇਣਾ, ਕਿ ਅੰਗਰੇਜ਼ੀ ਕੋਰਟ ਜਿਹਨੂੰ ਆਪਾਂ ਕਚਹਿਰੀ ਕਹਿੰਦੇ ਆ ਉਹਦੇ ਵਿੱਚ ਦਾਅਵਾ ਕਰੋ ਫਿਰ ਅਸੀਂ ਦੇਖਾਂਗੇ। ਇਹ ਇਹੋ ਜਿਹਾ ਹੁਕਮਨਾਮਾ ਉੱਤਰ ਦੇ ਵਜੋਂ ਦਿੱਤਾ, ਜਿਵੇਂ ਲਾਹੌਰ ਦਰਬਾਰ ਅੰਗਰੇਜ਼ਾਂ ਦੇ ਮਾਤਹੀਨ ਹੁੰਦਾ।
ਹੁਣ ਦੇਖੋ, ਜਿਨ੍ਹਾਂ ਕਰਕੇ ਸਿੱਖ ਫੌਜ ਭੜਕ ਉੱਠੀ, ਇਹ ਉਹ ਕਾਰਨ ਸੀ, ਕਿਉਂਕਿ ਸਿੱਖ ਸਮਝਣ ਲੱਗ ਪਏ ਸੀ ਕਿ ਅੰਗਰੇਜ਼ਾਂ ਨੇ ਆਪਣੀ ਪਾਲਿਸੀ ਨੀਤੀ ਯਾਨੀ ਕਿ ਮੁਲਕੀ ਫਤਿਹ ਦੀ ਬਣਾ ਲਈ ਆ, ਉਹ ਇੱਥੇ ਹੁਣ ਵਪਾਰ ਨਹੀਂ ਕਰਨਾ ਚਾਹੁੰਦੇ, ਇੱਥੇ ਰਾਜ ਕਰਨਾ ਚਾਹੁੰਦੇ ਆ। ਰਾਜ ਦਾ ਲਾਲਚ ਆ ਗਿਆ ਉਹਨਾਂ ਦੇ ਵਿੱਚ। ਹੁਣ ਪਹਿਲਾ ਨਿਸ਼ਾਨਾ ਸੀ ਉਹਨਾਂ ਦਾ ਲਾਹੌਰ ਨੂੰ ਫਤਿਹ ਕਰਨਾ। ਇਹ ਸਰਦਾਰਾਂ ਦੇ ਵਿੱਚ ਫੌਜੀ ਪੰਚਾਂ ਦੀ ਇੱਕ ਸਭਾ ਵੀ ਬੁਲਾਈ ਜਾਂਦੀ ਹੈ। ਸਿੱਖ ਫੌਜ ਦੇ ਜਿਹੜੇ ਪੰਚ ਬਣੇ ਹੋਏ ਸੀ ਉਹਨਾਂ ਦੀ ਇੱਕ ਸਭਾ ਹੁੰਦੀ ਹੈ। Maharaja Ranjit Singh ਦੀ ਸਮਾਧ ਦੇ ਉੱਤੇ ਵੱਡਾ ਇਕੱਠ ਹੁੰਦਾ। ਅੰਗਰੇਜ਼ਾਂ ਦੇ ਨਾਲ ਲੜਾਈ ਕਰਨ ਦੇ ਉੱਤੇ ਵਿਚਾਰ ਚਰਚਾ ਹੁੰਦੀ ਹੈ। ਹੁਣ ਇੱਥੇ ਮਹਾਰਾਣੀ ਜਿੰਦ ਕੌਰ ਤੇ ਕਈ ਹੋਰ ਸਰਦਾਰ, ਜਿਨ੍ਹਾਂ ਦੇ ਵਿੱਚ ਸ਼ਾਮ ਸਿੰਘ ਮੁਖੀ ਸੀ, ਉਹਨਾਂ ਦੀ ਰਾਏ ਸੀ ਕਿ ਹੱਲੇ ਆਪਾਂ ਅੰਗਰੇਜ਼ਾਂ ਦੇ ਨਾਲ ਲੜਾਈ ਨਾ ਛੇੜੀਏ ਤਾਂ ਚੰਗਾ ਰਵਾਂਗਾ, ਕਿਉਂਕਿ ਘਰ ਪਾਟਾ ਹੋਣ ਕਾਰਨ ਅਸੀਂ ਜਿੱਤ ਨਹੀਂ ਸਕਾਂਗੇ। ਕਿਉਂਕਿ ਉਹਨਾਂ ਨੂੰ ਵੀ ਪਤਾ ਸੀ ਵੀ ਆਪਣੇ ਹੀ ਇੱਥੇ ਗਦਾਰੀਆਂ ਕਰ ਰਹੇ ਆ, ਜੇ ਅਸੀਂ ਉਹਨਾਂ ਦੇ ਨਾਲ ਲੜਾਈ ਲੜਾਂਗੇ ਤਾਂ ਸਾਨੂੰ ਨੁਕਸਾਨ ਹੋ ਸਕਦਾ, ਸਾਡੇ ਹੱਥੋਂ ਰਾਜ ਭਾਗ ਜਾ ਸਕਦਾ। ਹੁਣ ਇੱਥੇ ਲਾਲ ਸਿੰਘ ਤੇ ਤੇਜ ਸਿੰਘ ਦੇ ਭੜਕਾਏ ਹੋਏ ਫੌਜੀ ਪੰਚ ਬੜੇ ਜ਼ੋਰ ਨਾਲ ਲੜਾਈ ਦੇ ਹੱਕ ਵਿੱਚ ਜਾਂਦੇ, ਵੀ ਅਸੀਂ ਤਾਂ ਲੜਾਈ ਕਰਨੀ ਓ ਕਰਨੀ ਆ। ਫਿਰ ਅੰਤ ਬਹੁ ਸੰਮਤੀ ਲੜਾਈ ਕਰਨ ਵਾਲਿਆਂ ਦੀ ਹੋ ਜਾਂਦੀ ਆ ਤੇ ਲੜਾਈ ਵਾਸਤੇ ਫਿਰ ਐਲਾਨ ਹੋ ਜਾਂਦਾ ਤੇ ਸਾਰੀ ਫੌਜ ਸਰਦਾਰਾਂ ਨੇ, ਰਾਜ ਜਿਹੜੇ ਨੇ ਵੱਡੇ ਵੱਡੇ ਰਾਜ ਘਰਾਣਿਆਂ ਦੇ ਲੋਕ ਜਿਹੜੇ ਨੇ, ਉਹ ਫਿਰ ਇਹ ਪ੍ਰਣ ਕਰਦੇ ਆ ਵੀ ਅਸੀਂ ਰਾਜ ਭਗਤ ਰਵਾਂਗੇ। ਲਾਲ ਸਿੰਘ ਤੇ ਤੇਜ ਸਿੰਘ ਜਿਹੜੇ ਵਜ਼ੀਰ ਹੈ ਤੇ ਸੈਨਾਪਤੀ ਨੇ, ਉਹ ਪੂਰੇ ਅਧਿਕਾਰ ਲੈ ਲੈਂਦੇ ਆ ਲੜਾਈ ਦੇ, ਲੜਾਈ ਦਾ ਐਲਾਨ ਕਰ ਦਿੰਦੇ ਆ। ਹੁਣ ਇੱਥੇ ਦੀਵਾਨ ਦੀਨਾਨਾਥ ਨੇ ਬੜੀ ਜੋਸ਼ੀਲੀ ਤਕਰੀਰ ਕੀਤੀ ਤੇ ਅੰਤ ਚਾਰ ਕਾਰਨਾਂ ਉੱਤੇ ਸਤਾਰਾਂ ਨਵੰਬਰ ਅਠਾਰਾਂ ਸੌ ਪੰਤਾਲੀ ਨੂੰ ਅੰਗਰੇਜ਼ਾਂ ਨਾਲ ਲੜਾਈ ਦਾ ਐਲਾਨ ਹੋ ਜਾਂਦਾ ਹੈ। ਇਹ ਪਹਿਲੀ ਲੜਾਈ ਸੀ Maharaja Ranjit Singh ਦੇ ਰਾਜ ਨੂੰ ਗੇਰਨ ਵਾਸਤੇ ਵੱਡੇ ਵੱਡੇ ਥੰਮ ਜਿਹੜੇ ਨੇ ਉਹ ਗੇਰੇ ਜਾ ਰਹੇ ਸੀ, ਤਾਂ ਇਹ ਪਹਿਲਾ ਐਲਾਨ ਸੀ ਅੰਗਰੇਜ਼ਾਂ ਨਾਲ ਲੜਾਈ ਕਰਨ ਦਾ। ਹਾਲਾਂਕਿ ਜਿੱਦਾਂ ਮੈਂ ਦੱਸਿਆ ਕਿ ਬਹੁਤੇ ਜਿਹੜੇ ਸਰਦਾਰ ਸੀ ਉਹ ਚਾਹੁੰਦੇ ਸੀ ਵੀ ਹਜੇ ਲੜਾਈ ਨਾ ਹੋਵੇ, ਪਰ ਆਪਣੇ ਦੀਆਂ ਗਦਾਰੀਆਂ ਸੀ, ਉਹ ਤਾਂ ਚਾਹੁੰਦੇ ਸੀ ਨਾ ਵੀ ਲੜਾਈ ਹੋਵੇ ਤਾਂ ਕਿ ਸਾਨੂੰ ਆਪਣਾ ਬਣਦਾ ਹੱਕ ਮਿਲੇ। ਹਾਲਾਂਕਿ Maharaja Ranjit Singh ਨੇ ਉਹਨਾਂ ਨੂੰ ਬਹੁਤ ਵੱਡੇ ਵੱਡੇ ਹੱਕ ਦਿੱਤੇ ਹੋਏ ਸੀ, ਪਰ ਉਹ ਕਹਿੰਦੇ ਨੇ ਨਾ ਕਿ ਲਾਲਚ ਦਾ ਕੋਈ ਮੂੰਹ ਨਹੀਂ ਭਰਦਾ, ਉਹ ਕੰਮ ਸੀ ਇਹਨਾਂ ਦਾ। ਹੁਣ ਅੰਗਰੇਜ਼ੀ ਫੌਜ ਸਤਲੁਜ ਵੱਲ ਵਧ ਰਹੀ ਹੈ ਤੇ ਉਸ ਨੇ Punjab ਉੱਤੇ ਚੜ੍ਹਾਈ ਕਰਨ ਦਾ ਪੱਕਾ ਮਨ ਬਣਾ ਲਿਆ। ਫਿਰੋਜ਼ਪੁਰ ਅੰਗਰੇਜ਼ੀ ਬੈਂਕਾਂ ਵਿੱਚ ਜੋ ਰਾਜਾ ਸੁਚੇਤ ਸਿੰਘ ਦਾ ਅਠਾਰਾਂ ਲੱਖ ਰੁਪਈਆ ਲਾਹੌਰ ਦਰਬਾਰ ਦੇ ਕਈ ਵਾਰ ਮੰਗਣ ਦੇ ਉੱਤੇ ਵੀ ਅੰਗਰੇਜ਼ਾਂ ਨੇ ਨਾ ਕਰਤੀ ਸੀ। ਇੱਕ ਇਹ ਕਾਰਨ ਕਰਕੇ ਲੜਾਈ ਹੋਈ। ਸੁਰਗਵਾਸ ਰਾਜਾ ਸੁਚੇਤ ਸਿੰਘ ਦੀ ਜਾਇਦਾਦ ਦੇ ਉੱਤੇ ਲਾਹੌਰ ਦਰਬਾਰ ਦਾ ਹੱਕ ਹੈ। ਸਤਲੁਜ ਦੱਖਣ ਦੇ ਪਾਸੇ ਜੋ ਪਿੰਡ ਲਾਹੌਰ ਦਰਬਾਰ ਦੇ ਅਧੀਨ ਸਨ, ਅੰਗਰੇਜ਼ੀ ਹਕੂਮਤ ਨੇ ਉਹਨਾਂ ਵਿੱਚ ਆਉਣ ਜਾਣ ਤੋਂ ਸਿੱਖ ਫੌਜ ਨੂੰ ਰੋਕ ਲਾਤੀ ਸੀ। ਇਸ ਐਲਾਨ ਪਿੱਛੋਂ ਸਰਦਾਰ ਫੌਜੀ ਤਿਆਰੀਆਂ ਵਿੱਚ ਰੁੱਝ ਜਾਂਦੇ ਨੇ।
ਹੁਣ ਗੱਲ ਕਰਾਂਗੇ ਖਾਲਸਾ ਫੌਜ ਲੜਾਈ ਵਾਸਤੇ ਤਿਆਰ ਹੋ ਰਹੀ ਹੈ। ਉਹਨਾਂ ਦੇ ਜੋਸ਼ ਬਾਰੇ ਸਰ ਗਾਰਡਨਰ, ਇੱਕ ਲੇਖਕ ਹੈ ਅੰਗਰੇਜ਼ੀ ਦਾ, ਉਹ ਲਿਖਦਾ ਕਿ ਸਿੱਖਾਂ ਨੇ ਪੂਰੇ ਜੋਸ਼ ਦੇ ਨਾਲ ਜੰਗ ਦੀ ਤਿਆਰੀ ਕੀਤੀ। ਉਹਨਾਂ ਨੇ ਪੱਕਾ ਕਰ ਲਿਆ ਕਿ ਉਹ ਦਿੱਲੀ ਨੂੰ ਫਤਿਹ ਕਰਕੇ ਲੁੱਟ ਕੇ ਆਉਣਗੇ। ਇਸ ਤੋਂ ਪਿੱਛੋਂ ਹਿੰਦੁਸਤਾਨ ਦੇ ਹੋਰ ਦੌਲਤ ਨਾਲ ਭਰੇ ਸ਼ਹਿਰ ਲੁੱਟਣਗੇ ਤੇ ਕਲਕੱਤੇ ਤੇ ਫਿਰ ਲੰਡਨ ਪਹੁੰਚਣਗੇ। ਐਡੀ ਵੱਡੀ ਮਾਰ ਮਾਰਨ ਬਾਰੇ ਸੋਚ ਲਿਆ ਸੀ ਸਿੱਖਾਂ ਦੀ ਇਸ ਖਾਲਸਾ ਫੌਜ ਨੇ। ਇਸ ਦੇ ਵਿੱਚ ਤੀਹ ਹਜ਼ਾਰ ਸਿੱਖ ਫੌਜ ਸੀ ਜਿਹੜੀ ਸਤਲੁਜ ਵੱਲ ਵਧ ਰਹੀ ਸੀ। ਗਿਆਰਾਂ ਦਸੰਬਰ ਨੂੰ ਸਭਰਾਵਾਂ ਦੇ ਆਸੇ-ਪਾਸੇ ਦਰਿਆ ਪਾਰ ਕਰਕੇ ਫਤਿਹਗੜ੍ਹ ਸਭਰਾ ਮੋਰਚੇ ਜਾ ਲਾਉਂਦੀ ਹੈ ਸਿੱਖ ਫੌਜ। ਸਿੱਖ ਸਿਪਾਹੀਆਂ ਦੇ ਦਿਲ ਦੇ ਵਿੱਚ ਇਸ ਲੜਾਈ ਦਾ ਕਿੰਨਾ ਕੁ ਉਤਸ਼ਾਹ ਸੀ, ਉਹ ਉਹਨਾਂ ਦੇ ਕੰਮ ਕਰਨ ਤੋਂ ਸਾਬਤ ਹੁੰਦਾ। ਲੋਕ ਲਾਜ ਤੇ ਸੱਖਣੀ ਸ਼ਾਨ ਨੂੰ ਛਿੱਕੇ ਟੰਗ ਕੇ ਉਹਨਾਂ ਆਪ ਕੁਲੀਆਂ ਵਰਗਾ ਕੰਮ ਵੀ ਕੀਤਾ। ਬੇੜੀਆਂ ਦੇ ਉੱਤੇ ਆਪ ਭਾਰ ਲੱਦੇ, ਉਤਾਰਿਆ ਵੀ, ਤੋਪਾਂ ਖਿੱਚੀਆਂ, ਗੱਡੇ ਖਿੱਚੇ, ਸਮਾਨ, ਖੁਰਾਕ, ਬਾਰੂਦ ਉਠਾਇਆ। ਜਿੱਤ ਉਹਨਾਂ ਨੂੰ ਸਾਹਮਣੇ ਖੜੀ ਮੁਸਕਰਾ ਕੇ ਜਾਪ ਰਹੀ ਸੀ ਖੜੀ ਹੋਈ ਵੀ ਜਿੱਤ ਸਾਡੇ ਸਾਹਮਣੇ ਖੜੀ ਆ ਤੇ ਹੱਸ ਰਹੀ ਆ। ਹੁਣ ਸਤਲੁਜ ਦੇ ਕੰਢੇ ਤੇ ਇੱਕ ਕੱਚਾ ਕਿਲ੍ਹਾ ਬਣਾਇਆ ਜਾਂਦਾ। ਫਤਿਹਗੜ੍ਹ ਸਭਰਾਵਾਂ ਦੇ ਸਾਹਮਣੇ ਸਿੱਖਾਂ ਨੇ ਇੱਕ ਕੱਚਾ ਕਿਲ੍ਹਾ ਬਣਾ ਲਿਆ। ਲੜਾਈ ਵਾਸਤੇ ਇਹ ਥਾਂ ਚੁਣਨ ਵਿੱਚ ਸਿੱਖਾਂ ਦੀ ਰਣ ਚਾਤਰੀ ਦਾ ਪਤਾ ਲੱਗਦਾ। ਹੁਣ ਪਿਛਲੇ ਪਾਸੇ ਦਰਿਆ ਏ, ਸੱਜੇ ਪਾਸੇ ਪਿਛਲੀ ਤੇ ਕਾਨਿਆਂ ਦਾ ਸੰਘਣਾ ਝੱਜ ਤੇ ਸਾਹਮਣੇ ਖੁੱਲ੍ਹਾ ਮੈਦਾਨ ਹੈ। ਸੱਜੇ ਹੱਥ ਵੀਹ ਮੀਲ ਉੱਤੇ ਅੰਗਰੇਜ਼ਾਂ ਦੀ ਛਾਉਣੀ ਫਿਰੋਜ਼ਪੁਰ ਤੇ ਖੱਬੇ ਪਾਸੇ ਸੱਠ ਪੈਂਹਠ ਮੀਲ ਲੁਧਿਆਣਾ। ਦਰਿਆ ਸਤਲੁਜ ਦੇ ਉੱਤੇ ਸਿੱਖਾਂ ਦਾ ਕਬਜ਼ਾ ਹੋਣ ਕਰਕੇ ਇਹ ਰਾਹ ਅੰਗਰੇਜ਼ ਜਿਹੜੇ ਨੇ ਸਮਾਨ ਨਹੀਂ ਲੈ ਕੇ ਜਾ ਸਕਦੇ ਸੀ ਤੇ ਨਾ ਹੀ ਸੜਕ ਸਿੱਖਾਂ ਦੇ ਖਤਰੇ ਤੋਂ ਖਾਲੀ ਸੀ। ਜੇ ਸਿੱਖਾਂ ਦੇ ਜਰਨੈਲ ਲੂਣ ਹਰਾਮੀ ਨਾ ਹੁੰਦੇ ਤਾਂ ਇਹ ਕਿਲ੍ਹਾ ਖਾਲਸੇ ਦਾ ਸਾਥ ਨਾ ਛੱਡਦਾ। ਇੱਥੇ ਲੂਣ ਹਰਾਮੀ ਕੀਤੀ। ਸਿੱਖਾਂ ਦੇ ਸਤਲੁਜ ਪਾਰ ਕਰਨ ਦੀ ਖਬਰ ਜਿਹੜੀ ਹੈ ਉਹ ਲਾਰਡ ਹਾਰਡਿੰਗ ਜਿਹੜਾ ਆ ਉਸ ਨੂੰ ਲੱਗਦੀ ਹੈ। ਇਹ ਗਵਰਨਰ ਜਨਰਲ ਨੂੰ ਜਿਹੜਾ ਲੁਧਿਆਣੇ ਦੇ ਵਿੱਚ ਬਾਰਾਂ ਦਸੰਬਰ ਨੂੰ ਮਿਲਦੀ ਹੈ ਖਬਰ। ਅਗਲੇ ਦਿਨ ਤੇਰਾਂ ਦਸੰਬਰ ਹੈ ਤੇ ਲਸ਼ਕਰੀ ਖਾਂ ਦੀ ਸਰਾਂ ਤੋਂ ਉਹਨਾਂ ਨੇ ਇੱਕ ਖੱਤ ਲਿਖਿਆ, ਇੱਕ ਐਲਾਨ ਕੱਢਿਆ। ਹੁਣ ਉਹ ਐਲਾਨ ਕੀ ਸੀ ਤੇ ਕਿਵੇਂ ਲੜਾਈ ਫਿਰ ਅੱਗੇ ਵੱਧਦੀ ਹੈ, ਇਹਦੇ ਬਾਰੇ ਤੁਹਾਨੂੰ ਸੱਤਵੇਂ ਦੇ ਭਾਗ ਵੀਹ ਦੇ ਵਿੱਚ ਦੱਸਾਂਗੇ। ਅਸੀਂ ਤੁਹਾਨੂੰ ਦੱਸ ਰਹੇ ਹਾਂ ਵੀ ਸਿੱਖਾਂ ਦੀ ਅੰਗਰੇਜ਼ਾਂ ਦੇ ਨਾਲ ਲੜਾਈ ਕਿਵੇਂ ਲੱਗੀ, ਕੀ ਕਾਰਨ ਬਣੇ, ਇਸ ਤੋਂ ਪਹਿਲੇ ਡੋਗਰਿਆਂ ਨੇ ਕਿਵੇਂ ਚਾਲਾਂ ਚੱਲੀਆਂ ਸੀ। ਜੇ ਤੁਸੀਂ ਚੈਨਲ ਦੇ ਉੱਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਵੀ ਕਰੋ ਅਤੇ ਇਹ ਸੱਤਵਾਂ ਭਾਗ ਸੀ, ਇਸ ਤੋਂ ਪਹਿਲਾਂ ਛੇ ਭਾਗ ਜਿਹੜੇ ਨੇ ਉਹ ਆ ਚੁੱਕੇ ਨੇ, ਤੁਸੀਂ ਉਹ ਵੀ ਦੇਖੋ sikh raj ਕਿਵੇਂ ਗਿਆ। ਦਰਅਸਲ ਸਾਨੂੰ ਇੰਨਾ ਪਤਾ ਕਿ maharaja ranjit singh ਦਾ ਇੱਕ ਖਾਲਸਾ ਰਾਜ ਸੀ ਤੇ ਇੱਕ ਸਾਡਾ ਬਲੈਕ ਪ੍ਰਿੰਸ ਹੋਇਆ ਦਲੀਪ ਸਿੰਘ।
Maharaja Ranjit Singh ਤੋਂ ਬਲੈਕ ਪ੍ਰਿੰਸ ਤੱਕ ਅੰਦਰ ਕੀ ਕੁਝ ਹੋਇਆ, ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਅਸੀਂ ਉਹ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਉਮੀਦ ਕਰਦੇ ਹਾਂ ਤੁਸੀਂ ਇਹਨਾਂ ਵੀਡੀਓ ਨੂੰ ਜਿਵੇਂ ਪਿਆਰ ਦੇ ਰਹੇ ਹੋ, ਉਵੇਂ ਹੀ ਇਸ ਵੀਡੀਓ ਨੂੰ ਵੀ ਪਿਆਰ ਦਿਓਗੇ। ਆਪਣੇ ਇਤਿਹਾਸ ਤੋਂ ਜਾਣੂ ਹੋਣ ਵਾਸਤੇ Sikh Universe ਚੈਨਲ ਦੇ ਨਾਲ ਜੁੜੇ ਰਹੋ। sikh raj ਕਿਵੇਂ ਗਿਆ, ਉਹਦੀਆਂ ਲਗਾਤਾਰ ਅਸੀਂ ਕੜੀਆਂ ਜਿਹੜੀਆਂ ਨੇ ਉਹ ਨਸ਼ਰ ਕਰ ਰਹੇ ਹਾਂ ਤੇ ਸੱਤਵੀਂ ਕੜੀ ਸੀ ਤੇ ਸੱਤਵੀਂ ਕੜੀ ਦੇ ਦੂਸਰੇ ਭਾਗ ਨੂੰ ਵੀ ਅਸੀਂ ਜਲਦੀ ਤੁਹਾਨੂੰ ਰੂਬਰੂ ਕਰਾਂਗੇ। ਫਿਲਹਾਲ ਇਜਾਜ਼ਤ ਦਿਓ, ਬਣੇ ਰਹੋ Sikh Universe ਚੈਨਲ ਦੇ ਨਾਲ। ਧੰਨਵਾਦ।